ਈਰਾਨ ਦਾ ਇੱਕ ਸੂਫੀ ਫਕੀਰ ਹੋਇਆ, ਬੜੇ ਕਮਾਲ ਦਾ ਸਕਾਲਰ, ਦਾਨਿਸ਼ਮੰਦ ਹੈ, ਮੌਲਾਨਾ ਰੂਮ। ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਨੂੰ ਬੜਾ ਸਲਾਹਿਆ ਗਿਆ। ਧਾਰਮਿਕ ਜਗਤ ਦੇ ਵਿੱਚ ਇਸ ਫਕੀਰ ਦੀ ਬੜੀ ਮਹਿਮਾ ਹੈ। ਇਹਨੇ ਆਪਣੀਆਂ ਲਿਖਤਾਂ ਦੇ ਵਿੱਚ ਇੱਕ ਕਹਾਣੀ ਦਾ ਜ਼ਿਕਰ ਕੀਤਾ। ਕਹਿੰਦਾ, ਇੱਕ ਸੌਦਾਗਰ ਹਿੰਦੁਸਤਾਨ ਦੇ ਵਿੱਚ ਵਪਾਰ ਕਰਨ ਵਾਸਤੇ ਆਇਆ, ਵਪਾਰ ਕੀਤਾ। ਇੱਕ ਜਗ੍ਹਾ ਤੋਂ ਇਹਨੂੰ ਬੜਾ ਖੂਬਸੂਰਤ ਤੋਤਾ ਕਿਸੇ ਦੇ ਕੋਲੋਂ ਮਿਲਿਆ, ਇਹਨੇ ਉਹ ਖਰੀਦ ਲਿਆ। ਤੋਤੇ ਦੀ ਸ਼ੋਭਾ ਸੀ ਕਿ ਉਹ ਬੋਲਦਾ ਸੀ, ਆਏ ਗਏ ਦੀ ਆਓ ਭਗਤ ਕਰਦਾ ਸੀ, ਬੜੇ ਰੌਣਕੀ ਸੁਭਾਅ ਦਾ ਸੀ ਤੇ ਇਹਨੂੰ ਬਹੁਤ ਪਿਆਰਾ ਲੱਗਾ। ਅਮੀਰੀ ਸੀ, ਸੌਦਾਗਰ ਸੀ, ਇਸ ਨੇ ਉਹਦੀ ਕੀਮਤ ਤਾਰ ਕੇ ਉਸ ਨੂੰ ਖਰੀਦ ਲਿਆ। ਹੁਣ ਜਦੋਂ ਖਰੀਦ ਕੇ ਆਪਣੇ ਦੇਸ਼ ਵਾਪਸ ਪਰਤਿਆ, ਘਰ ਦੇ ਵਿੱਚ ਉਸ ਤੋਤੇ ਨੇ ਰੌਣਕਾਂ ਲਾ ਦਿੱਤੀਆਂ। ਕਹਿੰਦੇ ਕੁਝ ਸਮਾਂ ਪਾ ਕੇ ਇਹ ਵਾਪਸ ਫਿਰ ਹਿੰਦੁਸਤਾਨ ਦੇ ਵਿੱਚ ਵਪਾਰ ਕਰਨ ਵਾਸਤੇ ਆਇਆ ਤੇ ਆਉਣ ਤੋਂ ਪਹਿਲਾਂ ਇਸ ਨੇ ਉਸ ਤੋਤੇ ਨੂੰ ਪੁੱਛਿਆ ਕਿ ਮੈਂ ਤੇਰੇ ਵਤਨ ਜਾ ਰਿਹਾ, ਆਪਣੇ ਭਰਾਵਾਂ ਨੂੰ ਕੋਈ ਸੰਦੇਸ਼ਾ ਦੇਣਾ ਹੈ ਤੇ ਦੇ, ਮੈਂ ਉੱਥੇ ਜਾ ਕੇ ਉਹਨਾਂ ਨੂੰ ਸੰਦੇਸ਼ਾ ਦੇ ਦੇਵਾਂਗਾ। ਹੁਣ ਉਸ ਤੋਤੇ ਨੇ ਸਿਰਫ ਇੰਨਾ ਆਖਿਆ, ਜੇਕਰ ਤੁਸੀਂ ਮੇਰੇ ਉੱਪਰ ਪਰਉਪਕਾਰ ਕਰਨਾ ਚਾਹੁੰਦੇ ਹੋ ਤੇ ਮੇਰੇ ਭਰਾਵਾਂ ਨੂੰ ਜਾ ਕੇ ਕਹਿਣਾ ਕਿ ਤੁਹਾਨੂੰ ਤੁਹਾਡੇ ਮਿੱਤਰ ਨੇ, ਤੁਹਾਡੇ ਭਰਾ ਨੇ ਸਲਾਮ ਭੇਜੀ ਹੈ, ਨਮਸਕਾਰ ਭੇਜੀ ਹੈ। ਹੁਣ ਕਹਿੰਦੇ ਉਸ ਸੌਦਾਗਰ ਇੱਥੇ ਆਇਆ, ਆ ਕੇ ਉਹਦੇ ਸੱਜਣਾ ਮਿੱਤਰਾਂ ਭਰਾਵਾਂ ਨੂੰ ਮਿਲਿਆ ਤੇ ਕਹਿੰਦੇ ਆ, ਉਹਨਾਂ ਨੂੰ ਆਖਿਆ, ਤੁਹਾਡਾ ਇੱਕ ਦੋਸਤ ਮੇਰੇ ਕੋਲ ਹੈ, ਜਦੋਂ ਮੈਂ ਪਿਛਲੀ ਵਾਰ ਇੱਥੇ ਵਪਾਰ ਕਰਨ ਵਾਸਤੇ ਆਇਆ ਸੀ ਤੇ ਉਸ ਨੂੰ ਆਪਣੇ ਨਾਲ ਲੈ ਗਿਆ ਸੀ। ਉਹ ਬੜਾ ਰੌਣਕੀ ਸੁਭਾਅ ਦਾ ਹੈ, ਬੜਾ ਹਰਮਨ ਪਿਆਰਾ ਹੈ, ਬਹੁਤ ਪਿਆਰਾ ਹੈ। ਉਹਨੇ ਤੁਹਾਡੇ ਵਾਸਤੇ ਸਲਾਮ ਭੇਜੀ ਹੈ। ਜਦੋਂ ਰੁੱਖ ਦੇ ਉੱਪਰ ਬੈਠੇ ਹੋਏ ਉਹਨਾਂ ਤੋਤਿਆਂ ਨੇ ਇਹ ਸੁਣਿਆ ਕਿ ਸਾਡੇ ਮਿੱਤਰ ਨੇ ਸਾਡੇ ਵਾਸਤੇ ਸਲਾਮ ਨਮਸਕਾਰ ਭੇਜੀ ਹੈ, ਇੱਕਦਮ ਸਾਰੇ ਰੁੱਖ ਤੋਂ ਭੁੰਜੇ ਉਤਰੇ ਤੇ ਲੇਟ ਗਏ। ਐਂ ਲੱਗਿਆ ਕਿ ਉਹਨਾਂ ਦੇ ਵਿੱਚ ਸਾਹ ਸੱਤੇ ਹੀ ਨਹੀਂ ਹੁੰਦੇ। ਹੁਣ ਕਹਿੰਦੇ ਉਹ ਸੌਦਾਗਰ ਬੜਾ ਹੈਰਾਨ ਕਿ ਵਾਰਤਾ ਕੀ ਬਣੀ, ਉਹਨੇ ਤਾਂ ਸਿਰਫ ਸਲਾਮ ਭੇਜੀ, ਦੁਆ ਨਮਸਕਾਰ ਆਖਿਆ ਕਿ ਉਹਨਾਂ ਨੂੰ ਕਹਿਣਾ ਜਾ ਕੇ, ਪਰ ਇਹ ਤਾਂ ਅਜੀਬ ਜਿਹੀ ਖੇਡ ਵਰਤ ਗਈ। ਵਾਪਸ ਪਰਤਿਆ। ਵਾਪਸ ਜਾ ਕੇ ਜਦੋਂ ਉਸ ਤੋਤੇ ਦੇ ਨਾਲ ਗੱਲਬਾਤ ਕਰਦੇ ਤੇ ਉਹਨੇ ਪੁੱਛਿਆ ਕਿ ਤੁਸੀਂ ਹਿੰਦੁਸਤਾਨ ਗਏ ਸੀ, ਉੱਥੇ ਜਾ ਕੇ ਮੇਰੀ ਨਮਸਕਾਰ ਉਹਨਾਂ ਤੱਕ ਪਹੁੰਚਾਈ ਹੈ। ਉਹਨੇ ਆਖਿਆ, ਹਾਂ। ਪਰ ਕਹਿੰਦੇ ਇੱਕ ਰਮਜ ਮੈਨੂੰ ਸਮਝ ਨਹੀਂ ਲੱਗੀ ਕਿ ਜਦੋਂ ਮੈਂ ਉਹਨਾਂ ਨੂੰ ਤੇਰੀ ਨਮਸਕਾਰ ਜਾ ਕੇ ਬੁਲਾਈ, ਉਹ ਸਾਰੇ ਇੱਕਦਮ ਧਰਤੀ ਦੇ ਉੱਪਰ ਲੇਟ ਗਏ ਤੇ ਇੰਜ ਲੱਗਿਆ ਜਿਵੇਂ ਉਹਨਾਂ ਦੇ ਵਿੱਚ ਸਾਹ ਹੀ ਕੋਈ ਨਹੀਂ। ਇੰਨੀ ਗੱਲ ਜਦੋਂ ਉਸ ਪਿੰਜਰੇ ਦੇ ਵਿੱਚ ਬੰਦ ਤੋਤੇ ਨੇ ਸੁਣੀ, ਜਿਹੜਾ ਸੌਦਾਗਰ ਇੱਥੋਂ ਹੀ ਖਰੀਦ ਕੇ ਲੈ ਕੇ ਗਿਆ ਸੀ, ਉਹ ਵੀ ਮਰਨ ਦਾ ਨਾਟਕ ਉਹਨੇ ਕਰ ਲਿਆ, ਉਹ ਵੀ ਮਰ ਗਿਆ। ਸੌਦਾਗਰ ਨੂੰ ਇੰਜ ਲੱਗਾ ਕਿ ਹੁਣ ਮਰ ਚੁੱਕਿਆ ਹੈ। ਉਹਨੇ ਪਿੰਜਰਾ ਖੋਲ੍ਹਿਆ, ਪਿੰਜਰਾ ਖੁੱਲ੍ਹਣ ਦੀ ਦੇਰ ਸੀ, ਉਹ ਤੋਤਾ ਉੱਡਿਆ, ਦੂਰ ਰੁੱਖ ਦੇ ਉੱਪਰ ਜਾ ਕੇ ਬੈਠਾ। ਤੇ ਖਿਆਲ ਕਰਿਓ, ਉਹ ਸੌਦਾਗਰ ਨੇ ਆਵਾਜ਼ ਦੇ ਕੇ ਇੱਕ ਗੱਲ ਕਹੀ ਕਿ ਰਮਜ ਤਾਂ ਦੱਸ ਦੇ ਕਿ ਵਿਚਲੀ ਗੱਲ ਕੀ ਹੈ, ਕਿ ਤੇਰੇ ਭਰਾਵਾਂ ਨੇ, ਤੇਰੇ ਮਿੱਤਰਾਂ ਨੇ ਤੇਰੇ ਵਾਸਤੇ ਸੰਦੇਸ਼ਾ ਕੀ ਭੇਜਿਆ ਸਲਾਮ ਨਮਸਕਾਰ ਦੇ ਬਦਲੇ। ਉਹਨੇ ਅੱਗੋਂ ਜਵਾਬ ਦਿੱਤਾ ਕਿ ਮੇਰੇ ਮਿੱਤਰਾਂ ਨੇ ਆਖਿਆ ਕਿ ਜੇਕਰ ਮਰ ਜਾਓਗੇ ਤੇ ਬਚ ਜਾਓਗੇ, ਇਸ ਕਰਕੇ ਮੈਂ ਮਰਨ ਦਾ ਨਾਟਕ ਕੀਤਾ ਤੇ ਤੂੰ ਮੈਨੂੰ ਛੱਡ ਦਿੱਤਾ। ਹੁਣ ਮੈਂ ਆਪਣੇ ਦੇਸ਼, ਆਪਣੇ ਭਰਾਵਾਂ ਦੇ ਕੋਲ ਚੱਲਿਆ। ਸੱਚ ਇਹਦੇ ਵਿੱਚ ਬੜੀ ਵੱਡੀ ਰਮਜ ਹੈ ਕਿ ਜਿੰਨੀ ਦੇਰ ਤੱਕ ਅਸੀਂ ਮਨ ਕਰਕੇ ਮਾਇਆ ਦੇ ਮੋਹ ਵਾਲੇ ਪਾਸਿਓਂ ਨਹੀਂ ਮਰਦੇ, ਉਨੀ ਦੇਰ ਤੱਕ ਬੰਧਨਾਂ ਤੋਂ ਮੁਕਤ ਨਹੀਂ ਜੇ ਹੋ ਸਕਦੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰ ਦੇ ਉੱਪਰ ਪੰਜ ਪਿਆਰੇ ਆਪਣਾ ਆਪਾ ਭੇਟ ਕਰ ਦਿੰਦੇ। ਇਹਨੂੰ ਕਹਿੰਦੇ ਆ ਮਰਨਾ। ਜਿੱਦਣ ਤੁਸੀਂ ਗੁਰੂ ਦੇ ਦਰ ਦੇ ਉੱਪਰ ਮਰਨ ਦੀ ਜਾਚ ਸਿੱਖ ਲਈ ਨਾ, ਫਿਰ ਗੁਰੂ ਕੀ ਬਣਾਉਂਦੇ? ਗੁਰੂ ਤੁਹਾਨੂੰ ਆਪਣਾ ਰੂਪ ਦੇ ਦਿੰਦੇ, ਆਪਣਾ ਰੂਪ ਦੇ ਕੇ ਪੰਥ ਕਹਿ ਦਿੰਦੇ। ਤੇ ਸੱਚ ਹੈ, ਉਸ ਪੰਥ ਨੂੰ ਕਹਿੰਦੇ ਪੰਥ ਮੇਰਾ ਗੁਰੂ ਹੈ। ਇੰਨਾ ਮਾਣ ਮਿਲਦਾ ਹੈ ਪਿਆਰਿਓ ਇਸ ਮੌਤ ਦੇ ਵਿੱਚੋਂ। ਪੰਜ ਪਿਆਰਿਆਂ ਨੇ ਇਹ ਕਹਿ ਦਿੱਤਾ ਕਿ ਮਾਲਕ ਜੀ ਹੁਣ ਤੇਰੇ ਆ, ਇਹਨੂੰ ਮਰਨਾ ਕਹਿੰਦੇ ਆ। ਤੁਸੀਂ ਭਾਵੇਂ ਜਿੱਦਾਂ ਤੁਹਾਡੀ ਮਰਜ਼ੀ ਉਵੇਂ ਰੱਖੋ, ਅਸੀਂ ਰਹਿਣ ਵਾਸਤੇ ਤਿਆਰ ਹਾਂ। ਪੰਜਾਂ ਨੇ ਸੀਸ ਭੇਟ ਕੀਤਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜ਼ਿੰਦਗੀ ਕਿੱਦਾਂ ਦੀ ਦਿੱਤੀ? ਸ਼ਬਦ ਮਰੋ ਫਿਰ ਜੀਵੋ ਸਦ ਹੀ, ਰਹਿੰਦੀ ਦੁਨੀਆ ਤੱਕ। ਪਿਆਰਿਓ, ਜੇਕਰ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਗੁਰੂ ਹੋਣ ਦਾ ਮਾਣ ਕਿਸੇ ਨੂੰ ਮਿਲਿਆ ਤੇ ਪੰਥ ਨੂੰ ਮਿਲਿਆ ਹੈ। ਇੰਨੀ ਵਡਿਆਈ ਹੋਰ ਕਿੱਥੋਂ ਮਿਲੇਗੀ ਕਿ ਜਦੋਂ ਤੁਸੀਂ ਪੂਰੇ ਸਤਿਗੁਰੂ ਦੇ ਦਰ ਦੇ ਉੱਪਰ ਆਪਾ ਭਾਵ ਮਿਟਾ ਕੇ ਢਹਿ ਪੈਂਦੇ ਹੋ, ਮਰ ਪੈਂਦੇ ਹੋ, ਸੱਚ ਹੈ ਫਿਰ ਗੁਰੂ ਜਿਉਂਦਿਆਂ ਜੀ ਤੁਹਾਨੂੰ ਮੁਕਤ ਕਰ ਦਿੰਦਾ, ਐਸੀ ਜ਼ਿੰਦਗੀ ਦੀ ਦਾਤ ਦਿੰਦਾ ਜਿਸ ਜੀਵਨ ਦੇ ਵਿੱਚੋਂ ਦੁੱਖ, ਤਕਲੀਫਾਂ, ਮੁਸੀਬਤਾਂ, ਗਮ, ਰੰਜ ਸਾਰਾ ਕੁਝ ਚਲਾ ਜਾਂਦਾ, ਬੰਦ ਖਲਾਸੀ ਹੋ ਜਾਂਦੀ।